ਸਰ, ਮੈਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਜੁੜਿਆ ਸੀ ਰੋਟਰੀ ਦੇ ਨਾਲ। ਮੇਰੇ ਫਰੈਂਡ ਨੇ ਮੈਨੂੰ ਰੋਟਰੀ ਦੇ ਬਾਰੇ ਦੱਸਿਆ ਸੀ ਔਰ ਇੱਕ ਵਾਰੀ ਮੈਨੂੰ ਇੱਕ ਦੋ ਪ੍ਰੋਜੈਕਟਸ ਦੇ ਵਿੱਚ ਲੈ ਕੇ ਵੀ ਗਿਆ, ਤੇ ਜਦੋਂ ਮੈਂ ਪ੍ਰੋਜੈਕਟਸ ਕੀਤੇ, ਸੋਸ਼ਲ ਸਰਵਿਸ ਕੀਤੀ, ਮੈਨੂੰ ਬੜੀ ਕੰਟੈਂਟਮੈਂਟ ਮਿਲੀ, ਬਹੁਤ ਸੈਟੀਸਫੈਕਸ਼ਨ ਫੀਲ ਹੋਈ, ਤੇ ਫਿਰ ਮੈਂ ਡਿਸਾਈਡ ਕੀਤਾ ਕਿ ਮੈਂ ਰੋਟਰੀ ਕਲੱਬ ਨੂੰ ਹੁਣ ਅੱਗੇ ਜੁਆਇਨ ਕਰਨਾ।
ਹੂੰ ਹੂੰ ਹੂੰ
ਫਿਰ ਮੈਂ ਦੋ ਹਜ਼ਾਰ ਸਤਾਰਾਂ 'ਚ ਹੀ ਜੁਆਇਨ ਕਰ ਲਿਆ ਸੀ ਤੇ ਹੁਣ ਅੱਜ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਮੈਂ ਟ੍ਰੈਜਰਰ ਸੀਗਾ ਤੇ ਹੁਣ ਦੋ ਹਜ਼ਾਰ ਚੌਵੀ ਪੱਚੀ ਦੇ ਵਿੱਚ ਮੈਂ ਪ੍ਰੈਜ਼ੀਡੈਂਟ।
ਹੂੰ ਚੌਵੀ। ਹੂੰ ਅਜਿਹਾ ਕੋਈ ਪ੍ਰੋਜੈਕਟ ਜਿਹੜਾ ਇਸ ਤੋਂ ਪਹਿਲਾਂ ਕੋਈ ਰਹਿ ਗਿਆ ਹੋਵੇ ਤੁਹਾਨੂੰ, ਜਾਂ ਤੁਸੀਂ ਕੋਈ ਆਪਣਾ ਨਵਾਂ ਪ੍ਰੋਜੈਕਟ ਲਿਆਉਣਾ ਚਾਹੋ, ਯਾਰ ਅਸੀਂ ਇਸ ਤੇ ਵੀ ਕੰਮ ਕਰੀਏ, ਉਹ ਕੋਈ ਪਲੈਨਿੰਗ, ਵਿਜ਼ਨ ਕੀ ਰਹੇਗਾ?
ਸਰ, ਸਾਡੇ ਕਵੀ ਕਈ ਸਾਰੇ ਪ੍ਰੋਜੈਕਟਸ ਹੈਗੇ ਆ ਜਿਹੜੇ ਅਸੀਂ ਐਤਕੀ ਨਵੇਂ ਸ਼ੁਰੂ ਕਰਾਂਗੇ। ਕੋਈ ਵੀ ਪ੍ਰੈਜ਼ੀਡੈਂਟ ਕੰਮ ਸ਼ੁਰੂ ਕਰਦਾ ਤਾਂ ਕਈ ਪ੍ਰੋਜੈਕਟਸ ਇਹੋ ਜਿਹੇ ਹੁੰਦੇ ਆ ਜਿਹੜੇ ਇੱਕ ਹਫ਼ਤੇ 'ਚ ਖਤਮ ਹੋ ਜਾਂਦੇ ਆ, ਕਈ ਇੱਕ ਦਿਨ 'ਚ ਖਤਮ ਹੁੰਦੇ ਆ ਔਰ ਕਈ ਤਿੰਨ ਤਿੰਨ ਚਾਰ ਚਾਰ ਸਾਲ ਵੀ ਚੱਲਦੇ ਆ।
ਹੂੰ ਅੱਛਾ। ਹੂੰ
ਹੁਣ ਅਸੀਂ ਚੰਡੀਗੜ੍ਹ ਦੇ ਕੋਲ ਇੱਕ ਗੁੜਾ ਵਿਲੇਜ ਅਡਾਪਟ ਕੀਤਾ ਹੋਇਆ, ਉਹਦੀ ਅਸੀਂ ਹੋਲਿਸਟਿਕ ਡਿਵੈਲਪਮੈਂਟ ਕਰ ਰਹੇ ਹਾਂ।
ਜੀ ਜੀ
ਉੱਥੇ ਕਈ ਸਾਰੇ ਪ੍ਰੋਜੈਕਟ ਅਜੇ ਇਸ ਸਾਲ ਵੀ ਅਸੀਂ ਕਰਾਂਗੇ।
ਹੂੰ
ਹੋਰ ਸਾਡੇ ਕਈ ਪ੍ਰੋਜੈਕਟ ਹੈਗੇ ਆ। ਸਾਡਾ ਇੱਕ ਪ੍ਰੋਜੈਕਟ ਮੁਸਕਾਨ ਹੈਗਾ ਤੇ ਇੱਕ ਸਾਡਾ ਪ੍ਰੋਜੈਕਟ ਹੈਗਾ dinner in the dark.
Rotary Club ਨੇ ਆਪਣਾ ਇਸ ਤੋਂ ਪਹਿਲਾਂ ਜਦੋਂ ਤੁਸੀਂ ਟ੍ਰੈਜਰ ਸੀਗੇ, ਤੁਹਾਡੇ ਕੋਲ ਜ਼ਿੰਮੇਵਾਰੀ ਸੀ, ਕਿਹੜੇ ਪ੍ਰੋਜੈਕਟ ਨੇ ਜਿਹੜੇ ਤੁਸੀਂ ਹੋਰ ਜਿਨ੍ਹਾਂ 'ਚ ਤੁਸੀਂ ਯੋਗਦਾਨ ਪਾਇਆ ਆਪਣਾ ਸਾਰੀ ਟੀਮ ਨੇ ਮਿਲ ਕੇ?
ਬਹੁਤ ਸਾਰੇ ਪ੍ਰੋਜੈਕਟਸ ਨੇ ਸਰ। ਗਰੀਬ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਦੇਣ ਦੀ ਦਾ ਵੀ ਉਪਰਾਲਾ ਕਰਦੇ ਹਾਂ।
ਜੀ। B P L category,
Economically weaker section ਹੋਵੇ ਜਾਂ ਜਿਵੇਂ ਮੰਨ ਲਓ ਕੋਈ ਔਰਫਨ ਹੈ ਜਿਸ ਦੇ ਕੋਵਿਡ ਦੇ ਵਿੱਚ ਕਿਸੇ ਨੇ ਪੇਰੈਂਟਸ ਲੂਜ਼ ਕਰਤੇ ਹੈ ਜਾਂ ਫਾਈਨੈਂਸ਼ੀਅਲ ਕੰਡੀਸ਼ਨਸ ਠੀਕ ਨਹੀਂ ਹੈ, ਬੱਚਾ ਜਿਹੜਾ ਮੈਰੀਟੋਰੀਅਸ ਹੈਗਾ, ਉਹਨਾਂ ਦੀ ਐਜੂਕੇਸ਼ਨ ਅਸੀਂ ਸਪਾਂਸਰ ਕਰਦੇ ਹਾਂ।
ਹੂੰ ਹੂੰ ਬਿਲੋ ਪਾਵਰਟੀ ਲਾਈਨ। ਹੂੰ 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 ਜੀ
ਮਤਲਬ ਸਾਡੇ ਰੋਟਰੀ ਦੇ ਸੈਵਨ ਏਰੀਆਜ਼ ਆਫ ਫੋਕਸ ਹੈਗੇ ਆ।
ਜੀ ਜੀ ਜੀ
ਉਹਦੇ ਵਿੱਚ ਇੱਕ ਐਨਵਾਇਰਮੈਂਟ ਵੀ ਆਉਂਦਾ ਹੈ ਤੇ ਚਾਈਲਡ ਕੇਅਰ ਹੈ, ਇਕਨੋਮਿਕ ਐਂਡ ਕਮਿਊਨਿਟੀ ਡਿਵੈਲਪਮੈਂਟ ਹੈਗਾ।
ਹੂੰ ਹੂੰ ਆਉਣ ਵਾਲੇ ਟਾਈਮ 'ਚ ਤੁਹਾਡੀ ਪ੍ਰੈਜ਼ੀਡੈਂਟਸ਼ਿਪ ਦੇ ਵਿੱਚ ਕੀ ਕੀ ਹੋਰ ਤੁਸੀਂ ਉੱਥੇ ਕਰੋਗੇ?
ਸਰ, ਉਹਦੇ ਨਾਲ ਅਸੀਂ ਹੁਣ ਦੋ ਵਿਲੇਜ ਹੋਰ ਅਡਾਪਟ ਕੀਤੇ ਹੈ, ਇੱਕ ਜੈਂਤੀ ਮਾਜਰੀ ਤੇ ਇੱਕ ਵਿਲੇਜ ਕਰੋਂਦੇ ਵਾਲਾ।
ਹੂੰ ਜੀ ਜੀ
ਉੱਥੇ ਵੀ ਜਿਹੜੇ ਸਕੂਲਸ ਹੈਗੇ ਆ, ਉਹਨਾਂ ਦੀ ਕੰਡੀਸ਼ਨ ਕੋਈ ਜ਼ਿਆਦਾ ਅੱਛੀ ਨਹੀਂ ਹੈਗੀ।
ਹੂੰ ਹੂੰ
ਅਸੀਂ ਉੱਥੇ ਸਕੂਲ ਫਰਨੀਚਰ, ਕੰਪਿਊਟਰ ਲੈਬਸ ਤੇ ਹੋਰ ਵੀ ਬੱਚਿਆਂ ਨੂੰ ਅਮਿਊਜ਼ਮੈਂਟ, ਝੂਲੇ ਲਗਾਉਣ ਦੀ ਉੱਥੇ ਸਾਡੀ ਪਲੈਨਿੰਗ ਹੈਗੀ ਹੈ।
ਹੂੰ ਜੀ
Community garden, fruit and vegetable garden ਅਸੀਂ ਉੱਥੇ ਬਣਾਉਣ ਜਾ ਰਹੇ ਹਾਂ ਤੇ ਇਸ ਤੋਂ ਇਲਾਵਾ ਗਰਲਸ ਲਈ ਉੱਥੇ ਸਪੈਸ਼ਲ ਟੋਇਲਟਸ ਬਣਾਉਣ ਜਾ ਰਹੇ ਹਾਂ ਔਰ ਬੱਚਿਆਂ ਨੂੰ ਸਕੂਲ ਦੇ ਵਿੱਚ ਪੀਣ ਲਈ ਫਿਲਟਰਡ ਵਾਟਰ।
ਜੀ ਜੀ ਹੂੰ ਹੂੰ
ਇਹ ਕਾਫੀ ਸਾਰੇ ਪ੍ਰੋਜੈਕਟਸ ਹੈਗੇ ਸਰ।
ਸੋ ਜਦੋਂ ਵੀ ਕਿਤੇ ਗਲੋਬਲੀ, ਇੰਟਰਨੈਸ਼ਨਲੀ ਸਮਾਜ ਸੇਵਾ ਦੀ ਗੱਲ ਚੱਲੇ ਤੇ ਰੋਟਰੀ ਕਲੱਬ ਦਾ ਨਾਮ ਨਾ ਆਵੇ ਤਾਂ ਇੱਦਾਂ ਹੋ ਨਹੀਂ ਸਕਦਾ। ਰੋਟਰੀ ਕਲੱਬ ਇੱਕ ਅਜਿਹੀ ਸੰਸਥਾ ਦੋ ਸੌ ਸਾਲ ਤੋਂ ਵੀ ਪੁਰਾਣੀ, ਅੰਗਰੇਜ਼ਾਂ ਨੇ ਸ਼ੁਰੂ ਕੀਤੀ ਸੀ ਸਿਰਫ ਤੇ ਸਿਰਫ ਚੈਰਿਟੀ ਲਈ, ਸਮਾਜ ਸੇਵਾ ਲਈ, ਅਪਲਿਫਟ ਆਫ ਸੁਸਾਇਟੀ ਦੇ ਲਈ। ਔਰ ਜਦੋਂ ਸਾਡਾ ਦੇਸ਼ ਗੁਲਾਮ ਸੀ, ਉਸ ਵੇਲੇ ਕਲਕੱਤਾ ਵਰਗੇ ਸਾਡੇ ਮਹਾਨਗਰ ਦੇ ਵਿੱਚ ਵੀ ਇਹ ਸੁਵਿਧਾ ਸ਼ੁਰੂ ਹੋ ਗਈ ਸੀ। ਸਾਡੇ ਦੇਸ਼ ਭਰ 'ਚ ਕਈਆਂ ਦੀਆਂ ਸ਼ਾਖਾਵਾਂ ਅੱਗੇ ਹੈਗੀਆਂ ਨੇ। ਅੱਜ ਗੱਲ ਕਰਾਂਗੇ ਰੋਟਰੀ ਚੰਡੀਗੜ੍ਹ ਸ਼ਿਵਾਲਿਕ ਦੀ ਵੀਹ ਸੌ ਚੌਵੀ ਪੱਚੀ ਲਈ ਕਵਲਪ੍ਰੀਤ ਸਿੰਘ ਨੂੰ ਬਤੌਰ ਪ੍ਰੈਜ਼ੀਡੈਂਟ, ਬਤੌਰ ਪ੍ਰਧਾਨ ਜ਼ਿੰਮੇਵਾਰੀ ਜਿਹੜੀ ਮਿਲਣ ਜਾ ਰਹੀ ਹੈ। ਇੰਸਟਾਲੇਸ਼ਨ ਸੈਰੇਮਨੀ ਚੰਡੀਗੜ੍ਹ 'ਚ ਹੋ ਰਹੀ ਹੈ। ਕਵਲਪ੍ਰੀਤ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸੋ ਕਵਲ ਜੀ, ਬੜੀ ਪੁਰਾਣੀ ਸੰਸਥਾ ਹੈਗੀ ਹੈ, ਹਨਾ?
ਹਾਂਜੀ
It's ਦੋ ਸਦੀਆਂ ਤੋਂ ਵੀ ਆਪਾਂ ਗੱਲ ਕਰੀਏ ਵੱਧ ਪੁਰਾਣੀ ਹੈਗੀ ਆ, ਅੰਗਰੇਜ਼ਾਂ ਦੇ ਜ਼ਮਾਨੇ 'ਚ ਚੱਲੀ ਆ ਰਹੀ ਔਰ ਅਜਿਹੀ ਸੰਸਥਾ। ਤੁਹਾਡਾ ਐਕਸਪੀਰੀਅੰਸ ਕੀ ਰਿਹਾ ਸੀ, ਤੁਹਾਨੂੰ ਕਿਵੇਂ ਜੁੜਨ ਦਾ ਮੌਕਾ ਮਿਲਿਆ ਸੀ ਰੋਟਰੀ ਕਲੱਬ ਨਾਲ?
ਸਰ, ਮੈਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਜੁੜਿਆ ਸੀ ਰੋਟਰੀ ਦੇ ਨਾਲ।
ਜੀ।
ਮੇਰੇ ਫਰੈਂਡ ਨੇ ਮੈਨੂੰ ਰੋਟਰੀ ਦੇ ਬਾਰੇ ਦੱਸਿਆ ਸੀ ਔਰ ਇੱਕ ਵਾਰੀ ਮੈਨੂੰ ਇੱਕ ਦੋ ਪ੍ਰੋਜੈਕਟਸ ਦੇ ਵਿੱਚ ਲੈ ਕੇ ਵੀ ਗਿਆ, ਤੇ ਜਦੋਂ ਮੈਂ ਪ੍ਰੋਜੈਕਟਸ ਕੀਤੇ, ਸੋਸ਼ਲ ਸਰਵਿਸ ਕੀਤੀ, ਮੈਨੂੰ ਬੜੀ ਕੰਟੈਂਟਮੈਂਟ ਮਿਲੀ, ਬਹੁਤ ਸੈਟਿਸਫੈਕਸ਼ਨ ਫੀਲ ਹੋਈ, ਤੇ ਫਿਰ ਮੈਂ ਡਿਸਾਈਡ ਕੀਤਾ ਕਿ ਮੈਂ ਰੋਟਰੀ ਕਲੱਬ ਨੂੰ ਹੁਣ ਅੱਗੇ ਜੁਆਇਨ ਕਰਨਾ।
ਹੂੰ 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 ਨਾਲ ਜੁੜਨਾ ਉਹਦੇ।
ਤਾਂ ਯੈਸ, ਫਿਰ ਮੈਂ ਦੋ ਹਜ਼ਾਰ ਸਤਾਰਾਂ 'ਚ ਹੀ ਜੁਆਇਨ ਕਰ ਲਿਆ ਸੀ ਤੇ ਹੁਣ ਅੱਜ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਮੈਂ ਟ੍ਰੈਜਰਰ ਸੀਗਾ ਤੇ ਹੁਣ ਦੋ ਹਜ਼ਾਰ ਚੌਵੀ ਪੱਚੀ ਦੇ ਵਿੱਚ ਮੈਂ ਪ੍ਰੈਜ਼ੀਡੈਂਟ।
ਹੂੰ ਹੂੰ ਚੌਵੀ। ਹੂੰ ਹਾਲਾਂਕਿ ਜਿਵੇਂ ਆਪਾਂ ਗੱਲ ਕਰੀਏ, ਜਿਵੇਂ ਆਪਾਂ ਗੱਲਬਾਤ ਕਰ ਰਹੇ ਸੀ, ਤੁਸੀਂ ਕਿਹਾ ਵੀ ਜਿਹੜੇ ਪਹਿਲਾਂ ਪ੍ਰੈਜ਼ੀਡੈਂਟ ਹੁੰਦੇ ਆ ਪਾਸਟ, ਇੱਦਾਂ ਨਹੀਂ ਹੁੰਦਾ ਕਿ ਉਹ ਮੁੜ ਕੇ ਛੱਡ ਜਾਂਦੇ ਆ ਵੀ ਨਵਾਂ ਪ੍ਰਧਾਨ ਆ ਗਿਆ ਉਹ ਕਰੇਗਾ, ਸਾਰੇ ਮਿਲ ਕੇ ਨਾਲ ਚੱਲਦੇ ਹੈਗੇ ਆ।
ਹਾਂਜੀ
ਕੋਸ਼ਿਸ਼ ਰਹਿੰਦੀ ਹੈ ਹਰ ਪ੍ਰੈਜ਼ੀਡੈਂਟ ਦੀ ਕਿ ਮੈਂ ਵੱਧ ਤੋਂ ਵੱਧ ਆਪਣੇ ਜਿਹੜੇ ਪ੍ਰੋਜੈਕਟਸ ਨੇ ਪੂਰੇ ਕਰਾਂ। ਅਜਿਹਾ ਕੋਈ ਪ੍ਰੋਜੈਕਟ ਜਿਹੜਾ ਇਸ ਤੋਂ ਪਹਿਲਾਂ ਕੋਈ ਰਹਿ ਗਿਆ ਹੋਵੇ ਤੁਹਾਨੂੰ, ਜਾਂ ਤੁਸੀਂ ਕੋਈ ਆਪਣਾ ਨਵਾਂ ਪ੍ਰੋਜੈਕਟ ਲਿਆਉਣਾ ਚਾਹੋ, ਯਾਰ ਅਸੀਂ ਇਸ ਤੇ ਵੀ ਕੰਮ ਕਰੀਏ, ਉਹ ਕੋਈ ਪਲੈਨਿੰਗ ਵਿਜ਼ਨ ਕੀ ਰਹੇਗਾ?
ਸਰ, ਸਾਡੇ ਕਵੀ ਕਈ ਸਾਰੇ ਪ੍ਰੋਜੈਕਟਸ ਹੈਗੇ ਆ ਜਿਹੜੇ ਅਸੀਂ ਐਤਕੀ ਨਵੇਂ ਸ਼ੁਰੂ ਕਰਾਂਗੇ।
ਲਾਂਚ ਹੋਣਗੇ।
ਜਦੋਂ ਕੋਈ ਵੀ ਪ੍ਰੈਜ਼ੀਡੈਂਟ ਕੰਮ ਸ਼ੁਰੂ ਕਰਦਾ ਤਾਂ ਕਈ ਪ੍ਰੋਜੈਕਟਸ ਇਹੋ ਜਿਹੇ ਹੁੰਦੇ ਆ ਜਿਹੜੇ ਇੱਕ ਹਫ਼ਤੇ 'ਚ ਖਤਮ ਹੋ ਜਾਂਦੇ ਆ, ਕਈ ਇੱਕ ਦਿਨ 'ਚ ਖਤਮ ਹੁੰਦੇ ਆ ਔਰ ਕਈ ਤਿੰਨ ਤਿੰਨ ਚਾਰ ਚਾਰ ਸਾਲ ਵੀ ਚੱਲਦੇ ਆ।
ਹੂੰ ਅੱਛਾ। ਹੂੰ ਹੂੰ
ਹੁਣ ਅਸੀਂ ਚੰਡੀਗੜ੍ਹ ਦੇ ਕੋਲ ਇੱਕ ਗੁੜਾ ਵਿਲੇਜ ਅਡਾਪਟ ਕੀਤਾ ਹੋਇਆ, ਉਹਦੀ ਅਸੀਂ ਹੋਲਿਸਟਿਕ ਡਿਵੈਲਪਮੈਂਟ ਕਰ ਰਹੇ ਹਾਂ।
ਜੀ ਜੀ।
ਉੱਥੇ ਕਈ ਸਾਰੇ ਪ੍ਰੋਜੈਕਟ ਅਜੇ ਇਸ ਸਾਲ ਵੀ ਅਸੀਂ ਕਰਾਂਗੇ।
ਹੂੰ
ਹੋਰ ਸਾਡੇ ਕਈ ਪ੍ਰੋਜੈਕਟ ਹੈਗੇ ਆ, ਸਾਡਾ ਇੱਕ ਪ੍ਰੋਜੈਕਟ ਮੁਸਕਾਨ ਹੈਗਾ ਤੇ ਇੱਕ ਸਾਡਾ ਪ੍ਰੋਜੈਕਟ, ਹਾਂਜੀ ਹਾਂਜੀ ਹਾਂ, ਤੇ ਇੱਕ ਸਾਡਾ ਪ੍ਰੋਜੈਕਟ ਹੈਗਾ ਡਿਨਰ ਇਨ ਦਾ ਡਾਰਕ, ਜਿੱਥੇ ਅਸੀਂ ਜਿੱਥੇ ਇੱਕ ਪਿਚ ਡਾਰਕ ਰੂਮ ਦੇ ਵਿੱਚ ਡਿਨਰ, ਜਿਹੜੇ ਬਲਾਈਂਡ ਲੋਕ ਡਿਨਰ ਸਰਵ ਕਰਦੇ ਆ, ਔਰ ਉਸ ਰੂਮ ਦੇ ਵਿੱਚ ਅਸੀਂ ਲੋਕਾਂ ਨੂੰ, ਜਿਨ੍ਹਾਂ ਨੂੰ ਵੀ ਗੈਸਟ ਨੂੰ ਇਨਵਾਈਟ ਕਰਦੇ ਹਾਂ, ਉਹ ਪੂਰਾ ਪਿਚ ਡਾਰਕ ਰੂਮ ਹੁੰਦਾ ਤੇ ਉਹ ਪੂਰੇ ਡੇਢ ਦੋ ਘੰਟੇ ਦਾ ਪ੍ਰੋਗਰਾਮ ਹੁੰਦਾ।
ਹੂੰ ਉਹ ਕਲੈਫਟ ਲਿਪਸ ਨੂੰ ਲੈ ਕੇ ਹੈ। ਹੂੰ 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 ਅੱਛਾ।
ਉਹਦੇ ਵਿੱਚ ਅਸੀਂ ਥ੍ਰੀ ਕੋਰਸ ਮੀਲ ਸਰਵ ਕਰਦੇ ਹਾਂ ਤੇ ਅਸੀਂ ਉਹਨਾਂ ਨੂੰ ਉਹ ਐਕਸਪੀਰੀਅੰਸ ਦੇਣਾ ਚਾਹੁੰਦੇ ਹਾਂ ਕਿ ਜੇ ਤੁਹਾਡੀ ਜ਼ਿੰਦਗੀ ਵਿੱਚ ਇੱਕ ਘੰਟਾ ਵੀ ਲਾਈਟ ਨਹੀਂ ਹੈ ਤਾਂ ਤੁਸੀਂ ਕਿੰਨੇ ਪਰੇਸ਼ਾਨ ਹੋ ਜਾਂਦੇ ਹੋ।
ਹੂੰ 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 ਬਿਲਕੁਲ ਠੀਕ ਹੈ।
ਬਟ ਇਹ ਜਿਹੜੇ ਲੋਕ ਹੈ ਜਿਹੜੇ ਬਿਲਕੁਲ ਦੇਖ ਹੀ ਨਹੀਂ ਸਕਦੇ, ਔਰ ਉਹ ਬਿਨਾਂ ਦੇਖੇ ਉਹਨਾਂ ਨੂੰ ਡਿਨਰ ਸਰਵ ਕਰਦੇ, ਔਰ ਕਾਫੀ ਅੱਛਾ ਉਹਨਾਂ ਦਾ, ਲੋਕਾਂ ਦਾ ਜਿਹੜੇ ਵੀ ਉੱਥੇ ਅਟੈਂਡ ਕਰਦੇ, ਉਹਨਾਂ ਦਾ ਬਹੁਤ ਅੱਛਾ ਐਕਸਪੀਰੀਅੰਸ ਰਿਹਾ ਅੱਜ ਤੱਕ।
ਹੂੰ
ਇਹ ਸਾਡਾ ਸਿਗਨੇਚਰ ਪ੍ਰੋਜੈਕਟ ਹੈ।
ਹੂੰ
ਇਸ ਵਾਰੀ ਵੀ ਅਸੀਂ ਇਹਨੂੰ ਹੋਰ ਅੱਗੇ ਜ਼ਿਆਦਾ ਤੋਂ ਜ਼ਿਆਦਾ ਵੱਡੇ ਲੈਵਲ 'ਤੇ ਕਰਾਂਗੇ ਤੇ ਉਹਦੇ ਨਾਲ ਅਸੀਂ ਇਹ ਫੰਡ ਰੇਜ਼ਿੰਗ ਇਵੈਂਟ ਹੁੰਦਾ ਬੇਸਿਕਲੀ, ਉੱਥੋਂ ਦੀ ਅਸੀਂ ਸਕਾਲਰਸ਼ਿਪਸ ਜਨਰੇਟ ਕਰਕੇ ਹੋਰ ਜਿਹੜੇ ਬਲਾਈਂਡ ਸਟੂਡੈਂਟਸ ਕਾਲਜ ਦੇ ਵਿੱਚ, ਯੂਨੀਵਰਸਿਟੀਜ਼ 'ਚ ਪੜ੍ਹ ਰਹੇ ਆ, ਉਹਨਾਂ ਦੀ ਐਜੂਕੇਸ਼ਨ ਸਪਾਂਸਰ ਕਰਦੇ ਹਾਂ ਅਸੀਂ।
ਜੀ। ਅੱਛਾ। ਹੂੰ ਜੀ, ਬਿਲਕੁਲ ਠੀਕ ਹੈ। ਰੋਟਰੀ ਕਲੱਬ ਨੇ ਆਪਣਾ ਇਸ ਤੋਂ ਪਹਿਲਾਂ ਜਦੋਂ ਤੁਸੀਂ ਟ੍ਰੈਜਰ ਸੀਗੇ, ਤੁਹਾਡੇ ਕੋਲ ਜ਼ਿੰਮੇਵਾਰੀ ਸੀ, ਕਿਹੜੇ ਪ੍ਰੋਜੈਕਟ ਨੇ ਜਿਹੜੇ ਤੁਸੀਂ ਹੋਰ ਜਿਨ੍ਹਾਂ 'ਚ ਤੁਸੀਂ ਯੋਗਦਾਨ ਪਾਇਆ ਆਪਣਾ ਸਾਰੀ ਟੀਮ ਨੇ ਮਿਲ ਕੇ?
ਬਹੁਤ ਸਾਰੇ ਪ੍ਰੋਜੈਕਟਸ ਨੇ ਸਰ, ਜਿਵੇਂ ਅਸੀਂ ਗਰੀਬ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਦੇਣ ਦੀ ਦਾ ਵੀ ਉਪਰਾਲਾ ਕਰਦੇ ਹਾਂ, Economically weaker section ਹੋਵੇ ਜਾਂ ਜਿਵੇਂ ਮੰਨ ਲਓ ਕੋਈ ਔਰਫਨ ਹੈ ਜਿਸ ਦੇ ਕੋਵਿਡ ਦੇ ਵਿੱਚ ਕਿਸੇ ਨੇ ਪੇਰੈਂਟਸ ਲੂਜ਼ ਕਰਤੇ ਹੈ, ਜਾਂ ਫਾਈਨੈਂਸ਼ੀਅਲ ਕੰਡੀਸ਼ਨਸ ਠੀਕ ਨਹੀਂ ਹੈ, ਬੱਚ ਬੱਚਾ ਜਿਹੜਾ ਮੈਰੀਟੋਰੀਅਸ ਹੈਗਾ, ਉਹਨਾਂ ਦੀ ਐਜੂਕੇਸ਼ਨ ਅਸੀਂ ਸਪਾਂਸਰ ਕਰਦੇ ਹਾਂ।
ਹੂੰ ਜੀ। B P L category. ਹੂੰ ਹੂੰ ਬਿਲੋ ਪਾਵਰਟੀ ਲਾਈਨ। ਹੂੰ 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 ਜੀ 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 ਜੀ।
ਇਸ ਤੋਂ ਇਲਾਵਾ ਕਈ ਤਰ੍ਹਾਂ ਦੇ ਪ੍ਰੋਜੈਕਟਸ ਹੈ ਸਰ।
ਹੂੰ
ਮਤਲਬ ਸਾਡੇ ਰੋਟਰੀ ਦੇ ਸੈਵਨ ਏਰੀਆਜ਼ ਆਫ ਫੋਕਸ ਹੈਗੇ ਆ।
ਜੀ ਜੀ ਜੀ
ਉਹਦੇ ਵਿੱਚ ਇੱਕ ਐਨਵਾਇਰਮੈਂਟ ਵੀ ਆਉਂਦਾ ਹੈ ਤੇ ਚਾਈਲਡ ਕੇਅਰ ਹੈ, ਇਕਨੋਮਿਕ ਐਂਡ ਕਮਿਊਨਿਟੀ ਡਿਵੈਲਪਮੈਂਟ ਹੈਗਾ।
ਹੂੰ ਹੂੰ ਹੂੰ
ਇਸ ਤਰ੍ਹਾਂ ਦੇ ਜਿੰਨੇ ਵੀ ਸੈਵਨ ਏਰੀਆਜ਼ ਆਫ ਫੋਕਸ ਜਿਹੜੇ ਰੋਟਰੀ ਇੰਟਰਨੈਸ਼ਨਲ ਨੇ ਡਿਸਾਈਡ ਕੀਤੇ ਹੋਏ ਆ, ਅਸੀਂ ਉਹ ਗਾਈਡਲਾਈਨਸ ਤੇ ਚੱਲਦੇ ਹਾਂ।
ਜੀ ਜੀ। ਜਿਵੇਂ ਤੁਸੀਂ ਗੂੜਾ ਪਿੰਡ ਦੀ ਹੁਣੇ ਗੱਲ ਕੀਤੀ ਹੈ, ਹੁਣ ਆਉਣ ਵਾਲੇ ਟਾਈਮ 'ਚ ਤੁਹਾਡੀ ਪ੍ਰੈਜ਼ੀਡੈਂਟਸ਼ਿਪ ਦੇ ਵਿੱਚ ਕੀ ਕੀ ਹੋਰ ਤੁਸੀਂ ਉੱਥੇ ਕਰੋਗੇ?
ਸਰ, ਉਹਦੇ ਨਾਲ ਅਸੀਂ ਹੁਣ ਦੋ ਵਿਲੇਜ ਹੋਰ ਅਡਾਪਟ ਕੀਤੇ ਹੈ, ਇੱਕ ਜੈਂਤੀ ਮਾਜਰੀ ਤੇ ਇੱਕ ਵਿਲੇਜ ਕਰੌਂਦੇ ਵਾਲਾ।
ਹੂੰ ਜੀ ਜੀ।
ਉੱਥੇ ਵੀ ਜਿਹੜੇ ਸਕੂਲਸ ਹੈਗੇ ਆ, ਉਹਨਾਂ ਦੀ ਕੰਡੀਸ਼ਨ ਕੋਈ ਜ਼ਿਆਦਾ ਅੱਛੀ ਨਹੀਂ ਹੈਗੀ।
ਹੂੰ ਹੂੰ
ਅਸੀਂ ਉੱਥੇ ਸਕੂਲ ਫਰਨੀਚਰ, ਕੰਪਿਊਟਰ ਲੈਬਸ ਤੇ ਹੋਰ ਵੀ ਬੱਚਿਆਂ ਨੂੰ ਅਮਿਊਜ਼ਮੈਂਟ, ਝੂਲੇ ਲਗਾਉਣ ਦੀ ਉੱਥੇ ਸਾਡੀ ਪਲੈਨਿੰਗ ਹੈਗੀ ਹੈ।
ਹੂੰ ਜੀ
Community garden, fruit and vegetable garden ਅਸੀਂ ਉੱਥੇ ਬਣਾਉਣ ਜਾ ਰਹੇ ਹਾਂ ਤੇ ਇਸ ਤੋਂ ਇਲਾਵਾ ਗਰਲਸ ਲਈ ਉੱਥੇ ਸਪੈਸ਼ਲ ਟੋਇਲਟਸ ਬਣਾਉਣ ਜਾ ਰਹੇ ਹਾਂ ਔਰ ਬੱਚਿਆਂ ਨੂੰ ਸਕੂਲ ਦੇ ਵਿੱਚ ਪੀਣ ਲਈ ਫਿਲਟਰਡ ਵਾਟਰ।
ਜੀ ਜੀ। ਹੂੰ ਹੂੰ
ਇਹ ਕਾਫੀ ਸਾਰੇ ਪ੍ਰੋਜੈਕਟ ਪ੍ਰੋਜੈਕਟਸ ਹੈਗੇ ਸਰ।
ਕਹਿੰਦੇ ਜਦੋਂ ਇਨਸਾਨ ਧਰਤੀ ਤੇ ਜਨਮ ਲੈਂਦਾ ਹੈ, ਕਹਿੰਦਾ ਯਾਰ ਮੈਂ ਕੁਛ ਅਜਿਹਾ ਕਰਕੇ ਜਾਵਾਂ ਲੋਕ ਮੈਨੂੰ ਯਾਦ ਰੱਖਣ। ਦੋ ਹਜ਼ਾਰ ਸਤਾਰਾਂ ਤੋਂ ਪਹਿਲਾਂ ਤੁਸੀਂ ਕਿਸੇ ਸੰਸਥਾ ਜਾਂ ਰੋਟਰੀ ਕਲੱਬ ਨਾਲ ਨਹੀਂ ਜੁੜੇ ਹੋਏ ਸੀ, ਉਸ ਤੋਂ ਬਾਅਦ ਲੱਗਿਆ ਜ਼ਿੰਦਗੀ 'ਚ ਹਾਂ ਯਾਰ ਕੋਈ ਮਕਸਦ ਮੇਰਾ ਪੂਰਾ ਹੋ ਗਿਆ ਜੁੜਨ ਦਾ?
ਹਾਂਜੀ ਹਾਂਜੀ, ਕਾਫੀ ਕੰਟੈਂਟਮੈਂਟ ਮਿਲਦੀ ਹੈ ਜੀ।
ਹਾਂ
ਬਾਕੀ ਤਾਂ ਤੁਸੀਂ ਆਪਣੇ ਜੋ ਵੀ ਤੁਹਾਡਾ ਪ੍ਰੋਫੈਸ਼ਨ ਹੈ, ਉਹਦੇ 'ਚ ਬਿਜ਼ੀ ਇੰਨਾ ਕੁ ਰਹਿੰਦੇ ਹੋ, ਤੁਹਾਨੂੰ ਇਹ ਟਾਈਮ ਕੱਢਣਾ ਪੈਂਦਾ, ਤੁਹਾਨੂੰ ਆਪਣੀ ਪ੍ਰਾਇਓਰਟੀਜ਼ ਡਿਸਾਈਡ ਕਰਨੀਆਂ ਪੈਂਦੀਆਂ ਕਿ ਮੈਂ ਜੇ ਮੈਨੂੰ ਸੁਸਾਇਟੀ ਨੇ ਕੁਝ ਦਿੱਤਾ ਤਾਂ ਮੈਂ ਵੀ ਸੁਸਾਇਟੀ ਨੂੰ, ਮੇਰੀ ਵੀ ਰਿਸਪੌਂਸਿਬਿਲਿਟੀ ਬਣਦੀ ਹੈ ਸੁਸਾਇਟੀ ਨੂੰ ਗਿਵ ਬੈਕ ਕਰਨ ਦੀ।
ਹੂੰ ਹੂੰ ਬਿਲਕੁਲ ਠੀਕ ਹੈ। ਆਪਣੀ ਜਿਹੜੀ ਤੁਹਾਡੇ ਨਾਲ ਟੀਮ ਬਣਨ ਜਾ ਰਹੀ ਹੈ, ਕੀ ਉਹਨਾਂ ਨੂੰ ਕਹਿਣਾ ਚਾਹੋਗੇ?
ਸਰ, ਜਿਹੜੀ ਮੇਰੀ ਟੀਮ ਹੈ, ਉਹਨਾਂ ਦਾ ਜਿਹੜਾ ਐਨਰਜੀ ਲੈਵਲ ਹੈ, ਮੈਨੂੰ ਉਹਦੇ ਤੇ ਪੂਰਾ ਭਰੋਸਾ ਹੈ।
ਹੂੰ ਜੀ
ਸਾਨੂੰ ਵਿਸ਼ਵਾਸ ਹੈ, ਨਵੀਂ ਟੀਮ ਔਰ ਪੁਰਾਣੀ ਟੀਮ ਅਸੀਂ ਮਿਲ ਕੇ ਪਹਿਲਾਂ ਨਾਲੋਂ ਵੀ ਬਹੁਤ ਵਧੀਆ ਕੰਮ ਕਰਾਂਗੇ।
ਜੀ ਬਿਲਕੁਲ ਠੀਕ ਹੈ। ਸੋ ਕਮਲਪ੍ਰੀਤ ਸਿੰਘ ਜਿਹੜੇ ਹੁਣ ਪ੍ਰਧਾਨ ਬਣਨ ਜਾ ਰਹੇ ਨੇ, ਪ੍ਰੈਜ਼ੀਡੈਂਟਸ਼ਿਪ ਦੀ ਜ਼ਿੰਮੇਵਾਰੀ ਮਿਲੇਗੀ ਵੀਹ ਸੌ ਚੌਵੀ ਪੱਚੀ ਲਈ, ਜੋ ਉਹਨਾਂ ਦਾ ਵਿਜ਼ਨ ਰਹੇਗਾ ਰੋਟਰੀ ਚੰਡੀਗੜ੍ਹ ਸ਼ਿਵਾਲਿਕ ਨੂੰ ਲੈ ਕੇ, ਜੋ ਜੋ ਉਹਨਾਂ ਨੇ ਸਮਾਜ ਸੇਵਾ ਦੇ ਕੰਮ ਕਰਨੇ ਜੋ ਦੱਸੇ ਨੇ, ਮੋਹਾਲੀ ਜ਼ਿਲ੍ਹੇ ਦੇ ਪਿੰਡਾਂ ਦੀ ਗੱਲ ਕੀਤੀ ਹੈ, ਜੰਤੀ ਮਾਜਰੀ ਦੀ, ਕਰੌਂਦੇ ਵਾਲਾ ਦੀ, ਗੂੜੇ ਪਿੰਡ ਦੀ, ਤੇ ਹੋਰ ਵੀ ਜਿਹੜਾ ਵੱਖ ਵੱਖ ਡਾਰਕ ਜਿਹੜਾ ਰੂਮ ਪ੍ਰੋਜੈਕਟ ਦੀ ਗੱਲ ਕੀਤੀ ਹੈ, ਹੋਰ ਸਮਾਜ ਸੇਵਾ ਦੇ ਕੰਮ ਰੋਟਰੀ ਕਲੱਬ ਇਦਾਂ ਹੀ ਕਰਦਾ ਰਹੇਗਾ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਸ਼ੁਕਰੀਆ।